ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ ਵਡਾਲਾ ਡੈਨਮਾਰਕ ਯੂ ਐਸ ਏ ਦੇ ਵਿੱਚ ਕੀਰਤਨ ਕਰਨ ਵਾਸਤੇ ਗਏ ਸੀ। ਉੱਥੇ ਉਹਨਾਂ ਦੇ ਨਾਲ ਏਅਰਪੋਰਟ ਅਥਾਰਟੀ ਨੇ ਜੋ ਬਦਸਲੂਕੀ ਕੀਤੀ ਹੈ, ਉਹਨਾਂ ਨੂੰ ਪੱਗਾਂ ਲਹਾਉਣ ਵਾਸਤੇ ਕਿਹਾ ਗਿਆ, ਲੇਕਿਨ ਭਾਈ ਸਾਹਿਬ ਭਾਈ ਬਲਦੇਵ ਸਿੰਘ ਵਡਾਲਾ ਨੇ ਪੱਗਾਂ ਲਾਹੁਣ ਤੋਂ ਇਨਕਾਰ ਕਰ ਦਿੱਤਾ। ਅੱਜ ਵੈਟਰਨ ਵੈਲਫੇਅਰ ਦੇ ਪ੍ਰਧਾਨ ਤੇ ਸਾਰੀ ਸਮੂਹ ਜਥੇਬੰਦੀ ਅੱਜ ਇਸ ਪਾਰਕ ਦੇ ਵਿੱਚ ਇਕੱਤਰ ਹੋਈ ਹੈ ਤੇ ਇਸ ਵਿਸ਼ੇ ਤੇ ਵੀ ਗੱਲਬਾਤ ਕਰਾਂਗੇ। ਤੇ ਸਾਡੇ ਨਾਲ ਸਰਦਾਰ ਦਿਲਬਾਗ ਸਿੰਘ ਜੀ ਤੇ ਬਹੁਤ ਮਹਾਨ ਸ਼ਖਸੀਅਤਾਂ ਡੀਐਸਪੀ ਪ੍ਰਹਲਾਦ ਸਿੰਘ ਜੀ ਪਹੁੰਚੇ ਨੇ। ਇਹਨਾਂ ਨਾਲ ਵੀ ਗੱਲਬਾਤ ਕਰਕੇ ਪੁੱਛਾਂਗੇ ਕੀ ਇਹ ਮਸਲਾ ਕੀ ਹੈ। ਸਤਿ ਸ਼੍ਰੀ ਅਕਾਲ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਮਸਲਾ ਸਾਹਿਬ? ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ ਵਡਾਲਾ ਡੈਨਮਾਰਕ ਯੂ ਐਸ ਏ ਦੇ ਵਿੱਚ ਗਏ ਸੀ ਤੇ ਉੱਥੇ ਉਹਨਾਂ ਨੂੰ ਪੱਗਾਂ ਲਹਾਉਣ ਵਾਸਤੇ ਕਿਹਾ ਗਿਆ, ਤੁਸੀਂ ਕੀ ਕਹਿਣਾ ਚਾਹੋਗੇ ਇਸ ਤੇ?
ਇਹ ਜੋ ਸੋਸ਼ਲ ਮੀਡੀਆ ਤੇ ਕਾਫੀ ਇਹ ਜਿਹੜੀ ਆ ਖਬਰ ਜਿਹੜੀ ਪ੍ਰਚਲਿਤ ਹੋਈ ਆ, ਪਰ ਉਹਦੇ ਸਬੰਧ ਦੇ ਵਿੱਚ ਉਹਨਾਂ ਦੇ ਇੱਕ ਸਿੰਘ ਨੇ ਇਹ ਮੈਸੇਜ ਵੀ ਔਰ ਵੀਡੀਓ ਵੀ ਭੇਜੀ ਆ ਕਿ ਉਹਨਾਂ ਦੇ ਨਾਲ ਡੈਨਮਾਰਕ ਏਅਰਪੋਰਟ ਦੇ ਉੱਤੇ ਜਦੋਂ ਉਤਰੇ ਤੇ ਉਹਨਾਂ ਨਾਲ ਇਹ ਬਦਸਲੂਕੀ ਕੀਤੀ ਗਈ ਆ ਕਿ ਉਹਨਾਂ ਦੀ ਜਿਹੜੀ ਆ ਤਲਾਸ਼ੀ ਲੈਣਾ ਤੇ ਇੱਕ ਸਿਕਿਉਰਿਟੀ ਪੁਆਇੰਟ ਵੀ ਤੋਂ ਬਣਦਾ ਸਰਕਾਰ ਦਾ, ਬਟ ਉਹਦੇ ਵਾਸਤੇ ਜਿਹੜਾ ਉਹ ਕਈ ਤਰ੍ਹਾਂ ਦੇ ਮਤਲਬ ਜਿਹੜੇ ਆ ਉਹ ਪੈਟਰਨ ਹੈਗੇ ਨੇ। ਜੇ ਪੱਗ ਦੀ ਤਲਾਸ਼ੀ ਸਿੱਖ ਦੀ ਲੈਣੀ ਆ ਤੇ ਉਹਦੇ ਵਾਸਤੇ ਮੈਟਲ ਡਿਟੈਕਟਰ ਹੁੰਦੇ ਨੇ, ਉਹਨਾਂ ਰਾਹੀਂ ਕੀਤੀ ਜਾ ਸਕਦੀ ਆ, ਜਾਂ ਉਹਦੇ ਸਕਰੀਨਿੰਗ ਹੁੰਦੀਆਂ ਨੇ, ਉਹਨਾਂ ਰਾਹੀਂ ਵੀ ਕੀਤੀ ਜਾ ਸਕਦੀ ਆ, ਨਾ ਕਿ ਇਹ ਇੱਕ ਸਿੱਖਾਂ ਦਾ ਜਿਹੜਾ ਸਿੰਬੋਲਿਕ ਚਿੰਨ੍ਹ ਆ ਜਿਹਦੇ ਤੋਂ ਇਹ ਪਤਾ ਲੱਗਦਾ ਕਿ ਇੱਕ ਸਿੱਖ ਧਰਮ ਨੂੰ ਬਿਲੋਂਗ ਕਰਦਾ, ਇਹੀ ਉਹਦੀ ਸ਼ਾਨੋ ਸ਼ੌਕਤ ਆ, ਆਨ ਤੇ ਸ਼ਾਨ ਆ। ਉਹਨੂੰ ਇਹ ਕਹਿਣਾ ਕਿ ਤੇਰੀ ਤਲਾਸ਼ੀ ਲੈਣੀ ਆ ਤੇ ਤੁਸੀਂ ਆਪਣੀਆਂ ਪੱਗਾਂ ਲਾਹੋ, ਇਹ ਬਹੁਤ ਨਿੰਦਣਯੋਗ ਗੱਲ ਆ। ਇਹ ਸਿੱਖ ਧਰਮ ਨੂੰ ਜਿਹੜੀ ਆ ਇਹ ਉਹਦੇ ਉੱਤੇ ਇੱਕ ਬਹੁਤ ਹੀ ਹੀ ਮੈਂ ਕਹੂੰਗਾ ਵੀ ਉਹਨੂੰ ਨੀਵਾਂ ਦਿਖਾਉਣ ਵਾਲੀ ਗੱਲ ਉਹਨਾਂ ਨੇ ਕੀਤੀ ਆ ਤੇ ਤਾਂ ਕਿ ਉਹਨਾਂ ਦੇ ਦਿਲ ਹੌਸਲੇ ਪ੍ਰਸਤ ਕਰਨ ਵਾਲੀ। ਪਰ ਜਿਹੜੇ ਵਡਾਲਾ ਸਾਹਿਬ ਇੱਕ ਬਹੁਤ ਹੀ ਸੁਲਝੇ ਸਿੱਖ ਨੇ ਔਰ ਉਹ ਬਹੁਤ ਹੀ ਗੁਰੂ ਘਰ ਦੇ ਵਿੱਚ ਉਹ ਹਜ਼ੂਰੀ ਰਾਗੀ ਰਹੇ ਨੇ। ਉਹਨਾਂ ਦੇ ਇਹ ਹੌਸਲਾ ਲਾ ਲਓ, ਉਹਨਾਂ ਨੇ ਕਿਹਾ ਕਿ ਮੈਨੂੰ ਅੱਗੇ ਜਾਣਾ ਨਾ ਮਨਜ਼ੂਰ ਹੈ, ਪਰ ਮੈਂ ਜਿਹੜੀ ਆ ਗੁਰੂ ਦੀ ਦਿੱਤੀ ਹੋਈ ਪੱਗ ਜਿਹੜੀ ਆ ਇਹ ਕਦੀ ਵੀ ਆਪਣੇ ਸਿਰ ਤੋਂ ਨਹੀਂ ਉਤਾਰੂੰਗਾ ਤੇ ਨਾ ਹੀ ਮੈਂ ਇਹਦੀ ਇਸ ਤਰ੍ਹਾਂ ਤਲਾਸ਼ੀ ਲਵਾਂਗਾ।
ਆਪਾਂ ਨੂੰ ਲੱਗਦਾ ਨਹੀਂ ਕਿ ਐਸਜੀਪੀਸੀ ਨੂੰ ਇਸ ਵਿਸ਼ੇ ਤੇ ਸਟੈਂਡ ਲੈਣਾ ਚਾਹੀਦਾ?
ਹਾਂ, ਇਹ ਤਾਂ ਬਿਲਕੁਲ ਠੀਕ ਹੈ, ਕਿਉਂਕਿ ਇਹ ਐਸਜੀਪੀਸੀ ਕੋਲ ਵੀ ਗੱਲ ਗਈ ਹੋਊਗੀ, ਉਹਨਾਂ ਨੂੰ ਆਪਣੇ ਆਪ ਹੀ ਇਹ ਕੋਈ ਜਿਹੜੇ ਆ ਕਾਰਵਾਈ ਕਰਨੀ ਚਾਹੀਦੀ ਆ। ਔਰ ਜਿਹੜੇ ਸਾਡੇ ਉੱਥੇ ਭਾਰਤ ਸਰਕਾਰ ਵੱਲੋਂ ਜਿਹੜੇ ਐਮਬੈਸਡਰ ਉੱਥੇ ਲੱਗੇ ਨੇ, ਉਹਨਾਂ ਦੇ ਵੀ ਨੋਟਿਸ 'ਚ ਲਾਉਣਾ ਚਾਹੂਗਾ। ਅਜੇ ਕਿ ਮੇਰਾ ਖਿਆਲ ਹੈ ਕਿ ਜਿੱਥੋਂ ਸਿੱਧਾ ਜਿੱਥੇ ਵੀ ਕੋਈ ਹਰ ਥਾਂ ਤੇ ਭਾਰਤ ਦਾ ਇੱਕ ਇੱਕ ਐਮਬੈਸਡਰ ਔਰ ਉੱਥੋਂ ਦਾ ਟਰਾਂਸਲੇਟਰ ਵੀ ਹੁੰਦਾ, ਜੇ ਕਿਸੇ ਨੂੰ ਕੋਈ ਲੈਂਗੁਏਜ ਪ੍ਰੋਬਲਮ ਆਵੇ ਤਾਂ ਉਹਦੀ ਟਰਾਂਸਲੇਸ਼ਨ ਕਰਕੇ ਵੀ ਉਹ ਦੱਸਦੇ ਆ ਕਿ ਇਹਨਾਂ ਦੀ ਆਹ ਜਿਹੜਾ ਵਾ ਇਹ ਕੰਮ ਐ ਨਹੀਂ ਤੇ ਐ ਹੋਣਾ, ਤੇ ਉਹ ਦੂਜੀ ਜਿਹੜੀ ਧਿਰ ਆ ਉਹ ਮੰਨਣ ਵਿੱਚ ਆਉਂਦੀ ਆ। ਬਟ ਇਹ ਮੈਨੂੰ ਨਹੀਂ ਪਤਾ ਕਿ ਉੱਥੇ ਉਹ ਕੋਈ ਇਹੋ ਜਿਹੇ ਉਹਨਾਂ ਨੇ ਪ੍ਰਬੰਧ ਕੀਤੇ ਸੀ ਜਾਂ ਨਹੀਂ, ਪਰ ਜੇ ਇਹ ਗੱਲ ਹੋਈ ਆ ਤੇ ਇਹ ਬਹੁਤ ਹੀ ਨਿੰਦਣਯੋਗ ਗੱਲ ਆ। ਇਹਦੀ ਮੈਂ ਪੁਰ ਸ਼ਬਦਾਂ ਵਿੱਚ ਜਿਹੜੀ ਨਿੰਦਿਆ ਕਰਦਾ ਤੇ ਅਪੀਲ ਕਰਦਾ ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ, ਮਾਨ ਸਰਕਾਰ ਨੂੰ, ਮਾਨ ਸਾਹਿਬ ਨੂੰ ਅਤੇ ਜਿਹੜੇ ਦੂਜੇ ਐਸ ਜੀ ਪੀ ਸੀ ਜਿਹੜੀ ਸਿੱਖਾਂ ਦੀ ਸਰਪ੍ਰਸਤ ਜਿਹੜੀ ਇੱਕ ਸੰਸਥਾ ਵਾ, ਉਹਨਾਂ ਦੇ ਜਿਹੜੇ ਆ ਆਪਣੇ
ਧਾਮੀ ਸਾਹਿਬ,
ਉਹ ਧਾਮੀ ਸਾਹਿਬ ਨੂੰ ਵੀ ਕਿ ਤੁਸੀਂ ਮਤਲਬ ਵੀ ਇਹਦੇ ਉੱਤੇ ਜਿਹੜੇ ਆ ਐਕਸ਼ਨ ਹੋਣਾ ਚਾਹੀਦਾ ਔਰ ਸਾਰਿਆਂ ਹੀ ਦੇਸ਼ਾਂ ਦੇ ਵਿੱਚ ਇਸ ਗੱਲ ਦੀ ਜਿਹੜੀ ਆ ਉੱਥੇ ਚਰਚਾ ਹੋਣੀ ਚਾਹੀਦੀ ਹੈ ਔਰ ਉਹਨਾਂ ਨੂੰ ਇਹ ਬਰੀਫਿੰਗ ਹੋਣੀ ਚਾਹੀਦੀ ਆ ਕਿ ਕੋਈ ਵੀ ਸਿੱਖ ਆਉਂਦਾ ਉਹਦੇ ਕਕਾਰ ਜਿਹੜੇ ਆ ਉਹਨਾਂ ਦੀ ਜਿਹੜੀ ਆ ਉਹ ਪੂਰੀ ਜਿਹੜੀ ਆ ਉਹ ਇੱਜ਼ਤ ਹੋਣੀ ਚਾਹੀਦੀ ਆ। ਇਹੋ ਜਿਹੀ ਘਟਨਾ ਅੱਗੇ ਤੋਂ ਨਾ ਵਾਪਰੇ, ਇਹਦੇ ਉੱਤੇ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਸਿੱਖ ਜਥੇਬੰਦੀਆਂ ਨੂੰ ਕੀ ਅਪੀਲ ਕਰੋਗੇ ਕਿ ਉਹ ਵੀ ਇਸ ਵਿਸ਼ੇ ਦੇ ਬਾਰੇ ਬੋਲਣ? ਪਹਿਲੇ ਤੁਸੀਂ ਵੀ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਭਾਈ ਬਲਦੇਵ ਸਿੰਘ ਵਡਾਲਾ ਡੈਨਵਰ ਯੂ ਐਸ ਏ ਦੇ ਵਿੱਚ ਦੂਸਰੇ ਜਗ੍ਹਾ ਪ੍ਰੋਗਰਾਮ ਕਰਨ ਗਏ ਸੀ ਉਸੇ ਹੀ ਦੇਸ਼ ਵਿੱਚ, ਤੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਜਾਣਾ ਸੀ, ਨਾ ਕਿ ਉਹ ਇੰਡੀਆ ਆ ਰਹੇ ਨਾ ਦੂਸਰੀ ਕੰਟਰੀ ਜਾ ਰਹੇ। ਇਸ ਕਰਕੇ ਜਿਹੜੀ ਪੱਗ ਆ ਇਹ ਪਹਿਲਾਂ ਤੋਂ ਵੀ ਸਾਰੇ ਦੇਸ਼ਾਂ 'ਚ ਖਾਲਸੇ ਹੈ, ਅਮਰੀਕਾ 'ਚ ਵੀ ਖਾਲਸੇ ਵਸੇ ਹੋਏ ਨੇ। ਮੈਂ ਤੇ ਕਹੂੰਗਾ ਵੀ ਇਹ ਕਿਤੇ ਨਾ ਕਿਤੇ ਕਿਸੇ ਸਾਜ਼ਿਸ਼ ਦੇ ਤਹਿਤ ਜਾਂ ਕਿਸ ਕਾਰਨ ਜਾਣਬੁੱਝ ਕੇ ਰਿਆ- ਰੋਕਿਆ ਗਿਆ। ਪੱਗ ਲਾਹ ਕੇ ਚੈਕਿੰਗ ਦਾ ਹੀ ਦਾ ਕੋਈ ਬਣਦਾ ਹੀ ਨਹੀਂ। ਐਡੇ ਐਡੇ ਬੈਗ ਜਿਹੜੇ ਸਕਰੀਨਿੰਗ ਹੋ ਜਾਂਦੇ ਤੇ ਪੱਗ ਵੀ ਡੀਐਸਪੀ ਸਾਹਿਬ ਨੇ ਕਿਹਾ ਸਕਰੀਨਿੰਗ ਹੋ ਸਕਦੀ ਆ। ਜਿਹੜੀ ਪੱਗ ਹੈ ਜਦੋਂ ਮੁਗਲ ਸਾਮਰਾਜ ਦੇ ਸਮੇਂ ਬੰਨ੍ਹਣ ਨਹੀਂ ਦਿੰਦੇ, ਘੋੜੇ ਤੇ ਚੜ੍ਹਨ ਨਹੀਂ ਦਿੰਦੇ, ਤੇ ਸਾਡੇ ਛੇਵੀਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਕੇਸਕੀ ਤੇ ਪੱਗ ਤੇ ਘੋੜੇ ਤੇ ਚੜ੍ਹਨ ਦੀ ਸਾਨੂੰ ਮਰਜ਼ਾਦਾ ਬਖਸ਼ੀ ਤੇ ਇਸ ਦੇਸ਼ ਵਾਸਤੇ ਤਿਰਾਨਵੇਂ ਪਰਸੈਂਟ ਸ਼ਹਾਦਤਾਂ ਦੇ ਕੇ ਇਸ ਦੇਸ਼ ਦਾ ਜਿਹੜਾ ਵਾ ਮੁੱਢ ਸਿੱਖ ਕੌਮ ਨੇ ਬੱਧਾ। ਇਸ ਕਰਕੇ ਮੈਂ ਭਾਰਤ ਸਰਕਾਰ ਨੂੰ ਅਪੀਲ ਕਰਾਂਗਾ ਵੀ ਉਹ ਅਮਰੀਕਾ ਸਰਕਾਰ ਨਾਲ ਇਸ ਵਿਸ਼ੇ ਤੇ ਗੱਲ ਕਰਨ। ਸਾਡੇ ਮਾਨਯੋਗ ਮਾਨਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਥੋੜ੍ਹੇ ਹੀ ਸਮੇਂ ਤੋਂ ਉੱਥੋਂ ਅਮਰੀਕਾ ਤੋਂ ਜਾ ਕੇ ਆਏ ਤੇ ਫਿਰ ਥੋੜ੍ਹਾ ਸਮਾਂ ਜਾ ਕੇ ਆਏ ਤੇ ਇਹ ਸਾਡੀ ਕੀ ਸਾਂਝ ਹੋਈ ਵੀ ਸਾਡੀਆਂ ਪੱਗਾਂ ਲੱਥਣ ਡਹਿ ਪਈਆਂ।
ਹੂੰ ਬਿਲਕੁਲ। ਹੂੰ ਹੂੰ
ਫਿਰ ਇਹ ਤੇ ਉਹ ਗੱਲ ਹੋ ਗਈ ਵੀ ਅਟਲ ਬਿਹਾਰੀ ਵਾਜਪਾਈ ਜੀ ਜਦੋਂ ਪਾਕਿਸਤਾਨ ਤੋਂ ਆਏ ਤਾਂ ਉਹ ਤੋਂ ਬਾਅਦ ਕਾਰਗਲ ਵਾਰ ਹੋ ਗਈ, ਜੰਗ ਛਿੜ ਗਈ। ਅਸੀਂ ਕਰਨ ਜਾਂਦੇ ਹਾਂ ਸੰਧੀ ਤੇ ਹੋ ਜਾਂਦੇ ਆ ਸਾਡੇ ਤੇ ਭਾਰੂ ਪੈ ਜਾਂਦਾ। ਇਸ ਕਰਕੇ ਵੇਖੋ ਥੋੜ੍ਹੇ ਦਿਨ ਪਹਿਲਾਂ ਸਾਡੇ ਪ੍ਰਧਾਨ ਮੰਤਰੀ ਜੀ ਉੱਥੋਂ ਆਏ ਤੇ ਨਾਮੀ ਗ੍ਰਾਮੀ ਡੀਐਸਪੀ ਸਾਹਿਬ ਨੇ ਕਿਹਾ ਨਾਮੀ ਗ੍ਰਾਮੀ ਉਹ ਭਾਈ ਬਲਦੇਵ ਸਿੰਘ ਵਡਾਲਾ ਜੀ ਹਨ, ਹਜ਼ੂਰੀ ਰਾਗੀ ਹਨ, ਤੇ ਜੇ ਉਹਨਾਂ ਨੂੰ ਪੱਗਾਂ ਲਾਹ ਕੇ ਚੈਕਿੰਗ ਦਾ ਜਿਹੜਾ ਇਹ ਮਸਲਾ ਇਹ ਬਹੁਤ ਨਿੰਦਣਯੋਗ ਆ। ਅਸੀਂ ਇਹਦੀ ਨਿੰਦਾ ਕਰਦੇ ਹਾਂ ਵੀ ਅਮਰੀਕਾ ਅਥਾਰਟੀ ਵੀ ਇਹ 'ਤੇ ਐਕਸ਼ਨ ਲਵੇ, ਭਾਰਤ ਸਰਕਾਰ ਵੀ ਐਕਸ਼ਨ ਲਵੇ, ਜੋ ਅੰਬੈਸਡਰ ਆ ਭਾਰਤ ਸਰਕਾਰ ਦਾ ਉਹਦੇ ਉਹ ਉਹਦੇ ਵੀ ਬਿਆਨ ਆਉਣ। ਤੀਸਰਾ, ਸਾਡੇ ਸਿੱਖ ਜਗਤ ਦੀ ਸਿਰਮੌਰ ਕਮੇਟੀ ਸ਼੍ਰੋਮਣੀ ਕਮੇਟੀ, ਉਹਨਾਂ ਦੇ ਪ੍ਰਧਾਨ ਜਿਹੜੇ ਧਾਮੀ ਸਾਹਿਬ, ਐਡਵੋਕੇਟ ਧਾਮੀ ਸਾਹਿਬ ਸਤਿਕਾਰਯੋਗ ਐਜੂਕੇਟਡ ਪਰਸਨ ਨੇ ਕਹਿੰਦੇ, ਤੇ ਉਹ ਸਾਰੀ ਪਬਲਿਕ ਸਾਰੀ ਦੁਨੀਆ ਉਹਨਾਂ ਨੂੰ ਸਤਿਕਾਰ ਕਰਦੀ, ਉਹਨਾਂ ਦਾ ਵੀ ਫਰਜ਼ ਬਣਦਾ ਵੀ ਉੱਥੇ ਅਮਰੀਕਾ ਦੇ ਵਿੱਚ ਗੱਲ ਕੀਤੀ ਜਾਵੇ।
ਜੀ ਬਿਲਕੁਲ।
ਪੂਰੇ ਵਰਲਡ ਦੀ ਸਿੱਖ ਜਦ ਜਗਤ ਦੀਆਂ ਜਿਹੜੀਆਂ ਜਥੇਬੰਦੀਆਂ ਜਿਨ੍ਹਾਂ ਜਿਨ੍ਹਾਂ ਦੀ ਉਹ ਅਥਾਰਟੀ ਨਾਲ ਗੱਲ ਹੋ ਸਕਦੀ, ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗਾ ਵੀ ਉਹ ਗੱਲ ਕਰਨ, ਕਿਉਂਕਿ ਇਹ ਬਹੁਤ ਬਹੁਤ ਹੀ ਮਸਲਾ ਗੰਭੀਰ ਹੈ। ਕਿਉਂਕਿ ਜਿਹੜੀ ਸ੍ਰੀ ਸਾਹਿਬ ਹੈ ਇਹ ਬ੍ਰਿਟਿਸ਼ ਰਾਜ ਦੇ ਸਮੇਂ ਸਿੱਖਾਂ ਨੇ ਸਿਰ ਦੇ ਕੇ ਅੰਗਰੇਜ਼ਾਂ ਦੇ ਕੋਲੋਂ ਸੰਵਿਧਾਨ ਦੇ ਵਿੱਚ ਲਿਖਾਇਆ, ਤਾਂ ਹੀ ਇਹ ਕਕਾਰ ਪਾਉਂਦੇ ਆ।
ਹੂੰ
ਪਰ ਇਹ ਕਕਾਰ ਜਿਹੜੇ ਹੁਣ ਲੱਥ ਨਹੀਂ ਸਕਦੇ ਕਿਉਂਕਿ ਇਹ ਪਹਿਲਾਂ ਤੋਂ ਲਿਖਿਆ ਹੋਇਆ। ਤੇ ਪਰ ਜੇ ਇਹ ਕਕਾਰ, ਡੀਐਸਪੀ ਸਾਹਿਬ ਨੇ ਬਹੁਤ ਵਧੀਆ ਕਿਹਾ, ਜੇ ਇਹ ਕਕਾਰ ਲਾਹ ਕੇ ਚੈਕਿੰਗ ਦਾ ਮਸਲਾ ਆਇਆ ਤੇ ਇਹਦੇ ਵਿੱਚ ਚੈਕਿੰਗ ਦਾ ਕੋਈ ਮਸਲਾ ਨਹੀਂ, ਇਹਦੇ ਪਿੱਛੇ ਕਹਾਣੀ ਕੋਈ ਹੋਰ ਆ, ਉਹ ਕਹਾਣੀ ਦਾ ਤੱਤ ਸਾਰ ਜਿਹੜਾ ਉਹਨੂੰ ਲੱਭ ਕੇ ਸਾਹਮਣੇ ਕਰਨਾ ਚਾਹੀਦਾ, ਤਾਂ ਜੋ ਸਿੱਖਾਂ ਦੇ ਨਾਲ ਦੁਬਾਰਾ ਕਿਤੇ ਹੋਰ ਕਿਸੇ ਕੰਟਰੀ ਦੇ ਵਿੱਚ ਇਸ ਤਰ੍ਹਾਂ ਦੀ ਵਧੀਕੀ ਨਾ ਹੋ ਸਕੇ।
ਜੀ ਬਿਲਕੁਲ।
ਬਾਕੀ ਸ- ਵਡਾਲਾ ਸਾਹਿਬ ਬੜੇ ਸਤਿਕਾਰਯੋਗ ਨੇ ਤੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਤੇ ਭਾਰਤ ਸਰਕਾਰ ਨੂੰ ਅਪੀਲ ਕਰਦੇ ਹਾਂ, ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦੇ ਹਾਂ ਵੀ ਇਹਦੇ ਤੇ ਕੋਈ ਨਾ ਕੋਈ ਬਿਆਨਬਾਜ਼ੀ ਕੀਤੀ ਜਾਵੇ ਜਾਂ ਇਹਦਾ ਸਾਰ ਲਈ ਜਾਵੇ।
ਸਿੰਘ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।